ਸਾਹਿਬ ਵੀ ਆ ਗਏ।
ਪਹਿਚਾਨੋ ਕੌਣ ਆਇਆ? ਸੋਨੂੰ ਸੀਤੋਵਾਲੀਆ। ਕਿੱਦਾਂ ਸੋਨੂੰ ਭਰਾ?
ਵਧੀਆ ਜੀ, ਵਧੀਆ।
ਸੈੱਟ ਹੈ। ਗਾ ਦੇ ਮਾੜਾ ਜਿਹਾ ਇੱਕ ਕੋਈ ਗਾਣਾ ਸ਼ਾਣਾ, ਜਿਹੜਾ ਮਰਜ਼ੀ, ਜਿਹੜਾ ਤੇਰਾ ਦਿਲ ਕਰਦਾ।
ਜੇ ਰੱਖਦੇ ਨੇ ਨੈਣਾਂ ਨਾਲ ਨੈਣ ਮਿਲਾ ਗਈ ਨੀ, ਭੇਤ ਵੀ ਤਾਂ ਖੁੱਲ ਜੂਗਾ ਸਾਰਾ। ਸਾਨੂੰ ਵੀ ਤਾਂ ਰੱਖਣੀ ਪੈਂਦੀ ਹੈ ਤੇ ਜੇ ਨੈਣ ਨੈਣਾਂ ਨਾਲ ਨੈਣ ਮਿਲਾ ਗਈ ਨੀ, ਭੇਤ ਵੀ ਤਾਂ ਖੁੱਲ ਜੂਗਾ ਸਾਰਾ।
ਚਲੋ ਜੀ, ਸਿਰਾ ਲਾ। ਆ ਭਰਾ ਹੋਣੀ ਨਾਲ ਆਏ ਹੋਏ ਸਾਰੇ। ਸੋਨੂ ਭਰਾ, ਜੋਤਾ ਭਾਈ ਵੀ ਆ ਗਿਆ ਹੋਇਆ ਹੈ ਆਪਣੇ ਕੋਲ। ਜੋਤੇ ਭਾਈ ਦੇ ਦੋ ਲਾਈਨਾਂ ਹੋ ਜੇ ਕਰ ਦੇ, ਗਾ ਦੇ ਭਾਜੀ, ਜਿਹੜਾ ਦਿਲ ਕਰਦਾ ਗਾ ਦੇ ਬਸ।
ਜੇ ਨਵੀਂ ਨਵੀਂ ਟੁੱਟੀ ਯਾਰੀ ਅੱਲ੍ਹੜੇ ਨੀ, ਤੂੰ ਦੱਸ ਸਾਲ ਕਿਹਦੇ ਨਾਲ ਤੂੰ ਮਨਾਏਂਗੀ?
ਹਾਂ।
ਸਾਨੂੰ ਵੀ ਤਾਂ ਰੱਖਣੀ।